ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ, ਨਮਸਕਾਰ। ਤੁਹਾਡਾ ਸਵਾਗਤ ਮੇਰੇ ਚੈਨਲ ਤੇ। ਧਿਆਨ ਰੱਖਣ ਯੋਗ ਜ਼ਰੂਰੀ ਗੱਲਾਂ। ਨੰਬਰ 1, ਜੇਕਰ ਗੈਸ ਦੀ ਸਮੱਸਿਆ ਹੈ ਤਾਂ ਭੋਜਨ ਵਿੱਚ ਅਜਵਾਇਣ ਮਿਲਾਉਣਾ ਸ਼ੁਰੂ ਕਰੋ। ਨੰਬਰ 2, ਛਿਲਕੇ ਵਾਲੀਆਂ ਦਾਲਾਂ ਅਤੇ ਸਬਜ਼ੀਆਂ ਨਾਲ ਕੋਲੇਸਟ੍ਰੋਲ ਘਟਦਾ ਹੈ। ਨੰਬਰ 3, ਖਾਣੇ ਤੋਂ ਪਹਿਲਾਂ ਮਿੱਠਾ ਖਾਣ ਨਾਲ ਕੋਲੇਸਟ੍ਰੋਲ ਘਟਦਾ ਹੈ, ਇਸ ਲਈ ਹਰ ਵਾਰ ਖਾਣਾ ਖਾਣ ਤੋਂ ਪਹਿਲਾਂ ਥੋੜ੍ਹਾ ਜਿਹਾ ਮਿੱਠਾ ਜ਼ਰੂਰ ਖਾਓ। ਇਹ ਨੇਚਰਲ ਮਿੱਠਾ ਹੋਣਾ ਚਾਹੀਦਾ ਹੈ, ਜਿੱਦਾਂ ਕਿ ਸਟੀਵੀਆ। ਨੰਬਰ 4, ਖੰਡ ਵਿੱਚ ਸਲਫਰ ਹੁੰਦਾ ਹੈ ਜੋ ਪਟਾਕਿਆਂ ਵਿੱਚ ਵਰਤਿਆ ਜਾਂਦਾ ਹੈ ਅਤੇ ਇਹ ਸਰੀਰ ਵਿੱਚ ਇੱਕ ਵਾਰ ਜਾਣ ਤੋਂ ਬਾਅਦ ਬਾਹਰ ਨਹੀਂ ਨਿਕਲਦਾ, ਜਿਸ ਕਾਰਨ ਸਿਹਤ ਨੂੰ ਨੁਕਸਾਨ ਹੁੰਦਾ ਹੈ। ਨੰਬਰ 5, ਜੇਕਰ ਬੱਚਿਆਂ ਦੀ ਗਰੋਥ ਨਹੀਂ ਹੋ ਰਹੀ ਜਾਂ ਪਤਲੇ ਹਨ ਤਾਂ ਉਹਨਾਂ ਦੀ ਡਾਈਟ ਵਿੱਚ ਪਨੀਰ ਜ਼ਰੂਰ ਸ਼ਾਮਲ ਕਰੋ। ਨੰਬਰ 6, ਜ਼ਿਆਦਾ ਨਹਾਉਣ ਨਾਲ ਵਾਲਾਂ ਦੀ ਸਮੱਸਿਆ ਪੈਦਾ ਹੋ ਜਾਂਦੀ ਹੈ, ਯਾਨੀ ਕਿ ਵਾਲ ਝੜਨ ਲੱਗ ਪੈਂਦੇ ਹਨ ਕਿਉਂਕਿ ਵਾਲਾਂ ਦੀਆਂ ਜੜ੍ਹਾਂ ਕਮਜ਼ੋਰ ਹੁੰਦੀਆਂ ਹਨ। ਨੰਬਰ 7, ਘਰ ਵਿੱਚ ਚੂਹਿਆਂ ਤੋਂ ਬਚਣ ਲਈ ਕਮਰੇ ਦੇ ਕੋਨਿਆਂ ਵਿੱਚ ਕਪੂਰ ਰੱਖੋ। ਨੰਬਰ 8, ਜੇਕਰ ਤੁਸੀਂ ਆਪਣਾ ਵਜ਼ਨ ਵਧਾਉਣਾ ਚਾਹੁੰਦੇ ਹੋ ਤਾਂ ਆਲੂ ਉਬਾਲ ਕੇ ਖਾਓ। ਨੰਬਰ 9, ਅੰਗੂਰ ਖਾਣ ਨਾਲ ਸ਼ੂਗਰ ਦਾ ਖਤਰਾ ਵੱਧਦਾ ਹੈ ਕਿਉਂਕਿ ਇਸ ਵਿੱਚ ਸ਼ੂਗਰ ਬਹੁਤ ਜ਼ਿਆਦਾ ਮਾਤਰਾ ਵਿੱਚ ਹੁੰਦੀ ਹੈ। ਨੰਬਰ 10, ਫੈਟੀ ਲਿਵਰ ਵਾਲੇ ਮਰੀਜ਼ਾਂ ਨੂੰ ਦੁੱਧ ਨਹੀਂ ਪੀਣਾ ਚਾਹੀਦਾ। ਨੰਬਰ 11, ਕਿਡਨੀ ਦੀ ਬਿਮਾਰੀ ਹੋਣ ਤੇ ਖੜ੍ਹੇ ਹੋ ਕੇ ਪਾਣੀ ਨਾ ਪੀਓ। ਨੰਬਰ 12, ਰਾਤ ਦੇ ਸਮੇਂ ਆਲੂ ਖਾਣ ਨਾਲ ਵਜ਼ਨ ਵੱਧਦਾ ਹੈ। ਨੰਬਰ 13, ਰਾਤ ਜਾਂ ਦੁਪਹਿਰ ਦੇ ਖਾਣੇ ਤੋਂ ਬਾਅਦ ਲਸਣ ਦੀ ਕਲੀ ਖਾਣ ਨਾਲ ਵਜ਼ਨ ਛੇਤੀ ਨਾਲ ਘਟਦਾ ਹੈ। ਨੰਬਰ 14, ਜੇਕਰ ਪੇਟ ਦੀ ਕੋਈ ਵੀ ਸਮੱਸਿਆ ਹੋਵੇ ਤਾਂ ਮਸਰ ਦੀ ਦਾਲ ਵੱਧ ਤੋਂ ਵੱਧ ਖਾਓ। ਨੰਬਰ 15, ਕਬਜ਼ ਦੀ ਸਮੱਸਿਆ ਹੋਵੇ ਤਾਂ ਸਵੇਰੇ ਪਾਣੀ ਪੀ ਕੇ ਕੁਝ ਦਿਨਾਂ ਤੱਕ ਹੱਡੀਆਂ ਦੀ ਸਹੀ ਮੋਸ਼ਨ ਦੇਣ ਵਾਲੀ ਕਸਰਤ ਕਰੋ। ਨੰਬਰ 16, ਜੇਕਰ ਤੁਹਾਨੂੰ ਥਕਾਵਟ ਮਹਿਸੂਸ ਹੋਵੇ ਤਾਂ ਤੁਸੀਂ ਥੋੜ੍ਹਾ ਜਿਹਾ ਗੁੜ ਖਾ ਲਓ, ਇਸ ਨਾਲ ਤੁਹਾਡੀ ਊਰਜਾ ਵਧੇਗੀ। ਨੰਬਰ 17, ਇੱਕ ਸਾਹ ਵਿੱਚ ਕਦੇ ਵੀ ਪਾਣੀ ਨਹੀਂ ਪੀਣਾ ਚਾਹੀਦਾ, ਇਸ ਨਾਲ ਸੀਨੇ ਵਿੱਚ ਦਰਦ ਹੋਣ ਦਾ ਖਤਰਾ ਵੱਧਦਾ ਹੈ। ਨੰਬਰ 18, ਸਵੇਰੇ ਭਿੱਜੇ ਹੋਏ ਛੋਲੇ ਖਾਣ ਨਾਲ ਵਜ਼ਨ ਤੇਜ਼ੀ ਨਾਲ ਵੱਧਦਾ ਹੈ ਤੇ ਮਾਸਪੇਸ਼ੀਆਂ ਮਜ਼ਬੂਤ ਹੁੰਦੀਆਂ ਹਨ। ਨੰਬਰ 19, ਹਰ ਰੋਜ਼ ਟਮਾਟਰ ਖਾਣ ਨਾਲ ਵਾਲ ਕਦੇ ਵੀ ਸਫੇਦ ਨਹੀਂ ਹੁੰਦੇ। ਨੰਬਰ 20, ਜੇਕਰ ਬੁਖਾਰ ਘਟ ਨਹੀਂ ਰਿਹਾ ਤਾਂ ਚੌਲਾਂ ਦਾ ਉਬਲਿਆ ਹੋਇਆ ਪਾਣੀ ਪੀਓ, ਲਾਭ ਹੋਵੇਗਾ। ਨੰਬਰ 21, ਲੰਬੇ ਸਮੇਂ ਤੱਕ ਕੁਝ ਚੁੱਕ ਕੇ ਕੰਮ ਕਰਨ ਨਾਲ ਰੀੜ੍ਹ ਦੀ ਹੱਡੀ ਤੇ ਗਰਦਨ ਤੇ ਜੁੜੀਆਂ ਸਮੱਸਿਆਵਾਂ ਹੋ ਸਕਦੀਆਂ ਹਨ। ਨੰਬਰ 22, ਵਾਲਾਂ ਦੀ ਲੰਬਾਈ ਵਧਾਉਣ ਲਈ ਨਾਰੀਅਲ ਦੇ ਤੇਲ ਵਿੱਚ ਆਂਵਲਾ ਪਾਊਡਰ ਮਿਲਾ ਕੇ ਵਾਲਾਂ ਦੀ ਜੜ੍ਹਾਂ ਵਿੱਚ ਮਸਾਜ ਕਰੋ। ਨੰਬਰ 23, ਜੇਕਰ ਤੁਸੀਂ ਗਲੇ ਦੀ ਖਰਾਸ਼ ਨਾਲ ਪਰੇਸ਼ਾਨ ਹੋ ਤਾਂ ਚਾਕਲੇਟ ਖਾ ਲਓ। ਨੰਬਰ 24, ਦਾਲਚੀਨੀ ਦੇ ਰੋਜ਼ਾਨਾ ਸੇਵਨ ਨਾਲ ਤੁਹਾਨੂੰ ਬਿਮਾਰੀਆਂ ਤੋਂ ਦੂਰ ਰਹਿਣ ਵਿੱਚ ਮਦਦ ਮਿਲੇਗੀ। ਨੰਬਰ 25, ਜੇਕਰ ਰਸੋਈ ਵਿੱਚ ਕੰਮ ਕਰਦਿਆਂ ਹੱਥ ਜਲ ਜਾਵੇ ਤਾਂ ਉਸ 'ਤੇ ਜੈਤੂਨ ਦਾ ਤੇਲ ਲਗਾ ਲਓ। ਨੰਬਰ 26, ਛੋਟੀ ਇਲਾਇਚੀ ਅਤੇ ਸੌਂਫ ਦਾ ਪਾਊਡਰ ਬਣਾ ਕੇ ਇੱਕ ਗਲਾਸ ਦੁੱਧ ਦੇ ਨਾਲ ਰੋਜ਼ਾਨਾ ਪੀਓ। ਇਸ ਨਾਲ ਅੱਖਾਂ ਦੀ ਰੋਸ਼ਨੀ ਵੱਧਦੀ ਹੈ ਤੇ ਅੱਖਾਂ ਦੀ ਨਜ਼ਰ ਤੇਜ਼ ਹੁੰਦੀ ਹੈ। ਨੰਬਰ 27, ਫਰਿੱਜ ਵਿੱਚ ਕਦੇ ਵੀ ਬ੍ਰੈਡ ਨਾ ਰੱਖੋ। ਬ੍ਰੈਡ ਨੂੰ ਰੂਮ ਟੈਂਪਰੇਚਰ 'ਤੇ ਰੱਖਣਾ ਚਾਹੀਦਾ ਹੈ। ਇਸ ਨੂੰ ਜ਼ਿਆਦਾ ਸਮੇਂ ਤੱਕ ਖਰਾਬ ਹੋਣ ਤੋਂ ਬਚਾਇਆ ਜਾ ਸਕਦਾ ਹੈ। ਨੰਬਰ 28, ਸਟ੍ਰਾਬੇਰੀ ਦੀ ਵਰਤੋਂ ਨਾਲ ਦੰਦ ਕੁਦਰਤੀ ਤਰੀਕੇ ਨਾਲ ਸਫੇਦ ਹੋ ਜਾਂਦੇ ਹਨ। ਨੰਬਰ 29, ਜੇਕਰ ਕੇਲੇ ਖਾਣ ਨਾਲ ਤੁਹਾਨੂੰ ਕਬਜ਼ ਦੀ ਸਮੱਸਿਆ ਹੁੰਦੀ ਹੈ ਤਾਂ ਕਾਲਾ ਨਮਕ ਲਗਾ ਕੇ ਖਾਓ, ਇਸ ਨਾਲ ਕਬਜ਼ ਦੀ ਸਮੱਸਿਆ ਦੂਰ ਹੋ ਜਾਵੇਗੀ। ਨੰਬਰ 30, ਜ਼ਿਆਦਾ ਖੰਡ ਵਾਲੀ ਚਾਹ ਪੀਣ ਨਾਲ ਲੋਕ ਮੋਟਾਪੇ ਦਾ ਸ਼ਿਕਾਰ ਹੋ ਜਾਂਦੇ ਹਨ। ਨੰਬਰ 31, ਖਾਣੇ ਤੋਂ ਬਾਅਦ ਗੁੜ ਦਾ ਸੇਵਨ ਕਰਨਾ ਬਹੁਤ ਫਾਇਦੇਮੰਦ ਹੁੰਦਾ ਹੈ। ਇਸ ਨਾਲ ਪਾਚਨ ਸ਼ਕਤੀ ਵੱਧਦੀ ਹੈ। ਨੰਬਰ 32, ਜੇਕਰ ਤੁਹਾਨੂੰ ਖਾਣ ਪੀਣ ਤੋਂ ਬਾਅਦ ਭਾਰਾਪਨ ਮਹਿਸੂਸ ਹੁੰਦਾ ਹੈ ਤਾਂ ਨਿੰਬੂ ਅਤੇ ਲੂਣ ਮਿਲਾ ਕੇ ਗਰਮ ਪਾਣੀ ਪੀਓ, ਇਸ ਨਾਲ ਆਰਾਮ ਮਿਲੇਗਾ। ਨੰਬਰ 33, ਕੱਚੀ ਮੂਲੀ ਖਾਣ ਨਾਲ ਦਿਮਾਗ ਤੇਜ਼ ਹੁੰਦਾ ਹੈ। ਨੰਬਰ 34, ਨਾਖੂਨ ਚੱਬਣ ਨਾਲ ਅੱਖਾਂ ਦੀ ਰੋਸ਼ਨੀ ਘਟਦੀ ਹੈ। ਨੰਬਰ 35, ਸਵੇਰੇ ਜਦੋਂ ਜਾਗਦੇ ਹੀ ਮੋਬਾਈਲ ਵਰਤਦੇ ਹੋ ਤਾਂ ਇਸ ਨਾਲ ਸਿਰ ਦਰਦ ਹੋ ਸਕਦਾ ਹੈ। ਨੰਬਰ 36, ਆਂਡੇ ਵਿੱਚ ਨਿੰਬੂ ਦਾ ਰਸ ਮਿਲਾ ਕੇ ਵਾਲਾਂ 'ਤੇ ਲਗਾਉਣ ਨਾਲ ਵਾਲ ਕਾਲੇ ਅਤੇ ਰੇਸ਼ਮੀ ਹੋ ਜਾਂਦੇ ਹਨ। ਨੰਬਰ 37, ਰਾਤ ਨੂੰ ਹਨੇਰੇ ਵਿੱਚ ਸੌਣ ਨਾਲ ਡਿਪਰੈਸ਼ਨ ਦਾ ਖਤਰਾ ਘਟ ਜਾਂਦਾ ਹੈ। ਨੰਬਰ 38, ਕਿਸੇ ਵੀ ਖਾਣ ਵਾਲੀ ਚੀਜ਼ 'ਤੇ ਵੱਧ ਲੂਣ ਨਾ ਛਿੜਕੋ, ਇਸ ਨਾਲ ਬਲੱਡ ਪ੍ਰੈਸ਼ਰ ਵੱਧ ਸਕਦਾ ਹੈ। ਨੰਬਰ 39, ਜਦੋਂ ਤੁਸੀਂ ਚੱਕਰ ਮਹਿਸੂਸ ਕਰੋ ਤਾਂ ਸਿਰ ਝੁਕਾ ਲਓ, ਇਸ ਨਾਲ ਅੱਖਾਂ ਦੀ ਰੋਸ਼ਨੀ ਵਧੇਗੀ ਅਤੇ ਜਿਹੜਾ ਬਲੱਡ ਦਾ ਫਲੋ ਹੁੰਦਾ ਹੈ ਸਿਰ ਵੱਲ ਨੂੰ ਵੱਧਦਾ ਹੈ। ਨੰਬਰ 40, ਜਿਹੜੇ ਲੋਕ ਵੱਧ ਤੁਰਦੇ ਹਨ ਉਹਨਾਂ ਨੂੰ ਦਿਲ ਦੀ ਬਿਮਾਰੀ ਹੋਣ ਦਾ ਖਤਰਾ ਘਟਦਾ ਹੈ। ਨੰਬਰ 41, ਜਿਹੜੇ ਲੋਕ ਤੁਰਨ ਫਿਰਨ ਵਿੱਚ ਖਾਣਾ ਖਾਂਦੇ ਹਨ ਉਹਨਾਂ ਨੂੰ ਦਿਲ ਦੀ ਬਿਮਾਰੀ ਹੋ ਸਕਦੀ ਹੈ, ਕਿਉਂਕਿ ਖਾਣਾ ਢੰਗ ਨਾਲ ਨਹੀਂ ਹਜ਼ਮ ਹੁੰਦਾ ਤੁਰਦੇ ਫਿਰਦੇ। ਨੰਬਰ 42, ਰੋਜ਼ਾਨਾ ਸਵੇਰੇ ਦਾ ਨਾਸ਼ਤਾ ਕਰਨ ਨਾਲ ਸਰੀਰ ਦਾ ਹਾਜ਼ਮਾ ਠੀਕ ਰਹਿੰਦਾ ਹੈ। ਸਵੇਰੇ ਦਾ ਨਾਸ਼ਤਾ ਨਾ ਕਰਨ ਨਾਲ ਸਿਰ ਦਰਦ, ਕਮਜ਼ੋਰੀ ਅਤੇ ਚੱਕਰ ਆਉਣੇ ਸ਼ੁਰੂ ਹੋ ਜਾਂਦੇ ਹਨ। ਨੰਬਰ 43, ਸਾਇਟਿਕਾ ਤੋਂ ਬਚਣ ਲਈ ਠੰਡਾ ਅੰਬ ਖਾਓ, ਫਿਰ ਕੱਚੀ ਲੱਸੀ ਪੀਓ। ਨੰਬਰ 44, ਰੋਜ਼ਾਨਾ ਬਿਸਤਰਾ ਸਜਾਉਣਾ ਡਰਾਉਣੇ ਸੁਪਨਿਆਂ ਤੋਂ ਬਚਾਉਂਦਾ ਹੈ। ਨੰਬਰ 45, ਜੇ ਮੂੰਹ ਵਿੱਚ ਛਾਲੇ ਹਨ ਤਾਂ ਆਲੂ ਬੁਖਾਰੇ ਦਾ ਜੂਸ ਪੀਓ, ਛਾਲੇ ਖਤਮ ਹੋ ਜਾਣਗੇ। ਨੰਬਰ 46, ਵਾਲ ਲੰਬੇ ਕਰਨ ਲਈ ਸੂਰਜਮੁਖੀ ਦਾ ਤੇਲ ਵਾਲਾਂ ਵਿੱਚ ਮਸਾਜ ਕਰੋ। ਨੰਬਰ 47, ਜੇਕਰ ਪੇਟ ਫੁੱਲ ਰਿਹਾ ਹੈ ਤਾਂ ਖੰਡ, ਚੌਲ ਅਤੇ ਮੈਦੇ ਵਾਲੀ ਚੀਜ਼ਾਂ ਤੋਂ ਪਰਹੇਜ਼ ਕਰੋ। ਨੰਬਰ 48, ਨਟਸ ਦੇ ਡੱਬੇ ਵਿੱਚ ਇੱਕ ਛੋਟਾ ਚਾਕ ਦਾ ਟੁਕੜਾ ਰੱਖੋ, ਇਸ ਨਾਲ ਇਹ ਕਾਲੇ ਨਹੀਂ ਹੋਣਗੇ। ਨੰਬਰ 49, ਹਰ ਰੋਜ਼ ਬਦਾਮ ਖਾਣ ਨਾਲ ਸ਼ੂਗਰ ਅਤੇ ਦਿਲ ਦੀਆਂ ਬਿਮਾਰੀਆਂ ਨਹੀਂ ਹੁੰਦੀਆਂ। ਨੰਬਰ 50, ਜੇ ਚਿਹਰੇ 'ਤੇ ਮੁਸਾਸੇ ਜਾਂ ਦਾਗ ਹਨ ਤਾਂ ਖੀਰੇ ਨੂੰ ਆਪਣੇ ਚਿਹਰੇ 'ਤੇ ਲਗਾਓ। ਨੰਬਰ 51, ਖਜੂਰ ਨੂੰ ਦੁੱਧ ਵਿੱਚ ਪਾ ਕੇ ਪੀਣ ਨਾਲ ਕੱਦ ਵੱਧਦਾ ਹੈ। ਨੰਬਰ 52, ਅਦਰਕ ਵਾਲਾ ਪਾਣੀ ਪੀਣ ਨਾਲ ਜੋੜਾਂ ਦੇ ਦਰਦ ਤੋਂ ਆਰਾਮ ਮਿਲਦਾ ਹੈ। ਨੰਬਰ 53, ਟਮਾਟਰ ਦਾ ਸੂਪ ਪੀਣ ਨਾਲ ਚਿਹਰੇ ਤੋਂ ਮੁਹਾਸੇ ਹਟਦੇ ਹਨ ਤੇ ਚਮਕ ਆਉਂਦੀ ਹੈ। ਨੰਬਰ 54, ਖੀਰੇ ਦਾ ਜੂਸ ਪੀਣ ਨਾਲ ਕਿਡਨੀ ਦੀ ਪੱਥਰੀ ਦਾ ਇਲਾਜ ਕੀਤਾ ਜਾ ਸਕਦਾ ਹੈ। ਨੰਬਰ 55, ਕਰੇਲੇ ਦੇ ਰਸ ਵਿੱਚ ਚੀਨੀ ਮਿਲਾ ਕੇ ਪੀਣ ਨਾਲ ਬਵਾਸੀਰ ਤੋਂ ਛੁਟਕਾਰਾ ਮਿਲਦਾ ਹੈ। ਨੰਬਰ 56, ਧਨੀਆ ਦਾ ਰਸ ਲਗਾਉਣ ਨਾਲ ਗੰਜਾਪਨ ਘਟਦਾ ਹੈ। ਨੰਬਰ 57, ਕੱਚਾ ਨਾਰੀਅਲ ਦਾ ਤੇਲ ਲਗਾਉਣ ਨਾਲ ਵਾਲ ਬਹੁਤ ਮਜ਼ਬੂਤ ਹੁੰਦੇ ਹਨ। ਨੰਬਰ 58, ਹਰੀ ਯਾਨੀ ਕਿ ਗ੍ਰੀਨ ਚਾਹ ਪੀਣ ਨਾਲ ਝੁਰੜੀਆਂ ਘਟਦੀਆਂ ਹਨ। ਨੰਬਰ 59, ਚਿਹਰੇ ਤੇ ਨਿੰਬੂ ਲਗਾਉਣ ਨਾਲ ਮੁਹਾਸੇ ਦੇ ਦਾਗ ਧੱਬੇ ਦੂਰ ਹੁੰਦੇ ਹਨ। ਨੰਬਰ 60, ਗੁਨਗੁਨੇ ਪਾਣੀ ਦਾ ਸੇਵਨ ਕਰਨ ਨਾਲ ਦਿਲ ਅਤੇ ਨਸਾਂ ਸਿਹਤਮੰਦ ਰਹਿੰਦੀਆਂ ਹਨ। ਨੰਬਰ 61, ਰੋਜ਼ਾਨਾ ਦਹੀਂ ਦੇ ਸੇਵਨ ਨਾਲ ਪੇਟ ਸਹੀ ਰਹਿੰਦਾ ਹੈ। ਨੰਬਰ 62, ਰਾਤ ਨੂੰ ਚਾਵਲ ਖਾਣ ਨਾਲ ਚਰਬੀ ਵੱਧਦੀ ਹੈ ਕਿਉਂਕਿ ਇਸ ਵਿੱਚ ਕਾਰਬੋਹਾਈਡਰੇਟਸ ਕਾਫੀ ਮਾਤਰਾ 'ਚ ਹੁੰਦੇ ਹਨ। ਨੰਬਰ 63, ਬੱਕਰੇ ਦਾ ਮਾਸ ਖਾਣ ਨਾਲ ਬੁਢਾਪਾ ਦੇਰੀ ਨਾਲ ਆਉਂਦਾ ਹੈ। ਨੰਬਰ 64, ਹਰ ਰੋਜ਼ ਛਿਲਕੇ ਸਮੇਤ ਖੀਰਾ ਖਾਣ ਨਾਲ ਚਮੜੀ ਨਰਮ ਹੋ ਜਾਂਦੀ ਹੈ। ਨੰਬਰ 65, ਰੋਜ਼ਾਨਾ ਨਿੰਬੂ ਪਾਣੀ ਪੀਣ ਨਾਲ ਚਰਬੀ ਘਟਦੀ ਹੈ। ਨੰਬਰ 66, ਜਲੇ ਹੋਏ ਪਿਆਜ਼ ਵਿੱਚ ਹਲਦੀ ਮਿਲਾ ਕੇ ਜ਼ਖਮਾਂ ਤੇ ਲਗਾਉਣ ਨਾਲ ਸੋਜ ਘਟਦੀ ਹੈ। ਨੰਬਰ 67, ਗਰਮ ਪਾਣੀ ਵਿੱਚ ਨਮਕ ਮਿਲਾ ਕੇ ਨਹਾਉਣ ਨਾਲ ਥਕਾਵਟ ਦੂਰ ਹੁੰਦੀ ਹੈ। ਨੰਬਰ 68, ਗਾਂ ਦਾ ਦੁੱਧ ਪੀਣ ਨਾਲ ਦਿਮਾਗ ਦੀ ਸਿਹਤ ਸਿਹਤਮੰਦ ਰਹਿੰਦੀ ਹੈ। ਨੰਬਰ 69, ਖੂਨ ਦੀ ਕਮੀ ਦੂਰ ਕਰਨ ਲਈ ਆਲੂ ਬੁਖਾਰੇ ਖਾਣੇ ਲਾਭਕਾਰੀ ਹੁੰਦੇ ਹਨ। ਨੰਬਰ 70, ਨਿੰਬੂ ਦੇ ਛਿਲਕੇ ਦਾ ਪਾਊਡਰ ਬਣਾ ਕੇ ਨਮਕ ਮਿਲਾ ਕੇ ਦੰਦਾਂ 'ਤੇ ਲਗਾਉਣ ਨਾਲ ਪੀਲਾਪਨ ਦੂਰ ਹੁੰਦਾ ਹੈ। ਨੰਬਰ 71, ਕਾਲੇ ਨਮਕ ਵਾਲਾ ਪਾਣੀ ਪੀਣ ਨਾਲ ਚੱਕਰ ਆਉਣੇ ਬੰਦ ਹੋ ਜਾਂਦੇ ਹਨ। ਨੰਬਰ 72, ਰੋਜ਼ਾਨਾ ਮੂੰਹ ਤੇ ਗੁਲਾਬ ਜਲ ਲਾਉਣ ਨਾਲ ਝੁਰੜੀਆਂ ਨਹੀਂ ਪੈਂਦੀਆਂ। ਨੰਬਰ 73, ਰਾਤ ਨੂੰ ਭਿੱਜੇ ਹੋਏ ਅਖਰੋਟ ਖਾਣ ਨਾਲ ਚਿਹਰੇ ਤੇ ਚਮਕ ਆਉਂਦੀ ਹੈ ਤੇ ਵਾਲ ਮਜ਼ਬੂਤ ਹੁੰਦੇ ਹਨ। ਨੰਬਰ 74, ਹਰ ਰੋਜ਼ ਆੜੂ ਖਾਣ ਨਾਲ ਪੇਟ ਦੀ ਚਰਬੀ ਘਟਦੀ ਹੈ। ਨੰਬਰ 75, ਫਟਕੜੀ ਵਾਲਾ ਪਾਣੀ ਮਿਲਾ ਕੇ ਨਹਾਉਣ ਨਾਲ ਪਸੀਨੇ ਦੀ ਬਦਬੂ ਦੂਰ ਹੁੰਦੀ ਹੈ। ਨੰਬਰ 76, ਚਿਕਨਾਈ ਵਾਲੀਆਂ ਚੀਜ਼ਾਂ ਖਾਣ ਨਾਲ ਗਲੇ ਦੀ ਇਨਫੈਕਸ਼ਨ ਹੋ ਸਕਦੀ ਹੈ। ਨੰਬਰ 77, ਠੰਡੇ ਪਾਣੀ ਨਾਲ ਨਹਾਉਣ ਨਾਲ ਖੂਨ ਦਾ ਬਹਾਵ ਵੱਧਦਾ ਹੈ। ਨੰਬਰ 78, ਖਜੂਰ ਵਾਲਾ ਦੁੱਧ ਪੀਣ ਨਾਲ ਪੈਰਾਂ ਦੇ ਦਰਦ ਤੋਂ ਰਾਹਤ ਮਿਲਦੀ ਹੈ। ਨੰਬਰ 79, ਖਾਲੀ ਪੇਟ ਅਨਾਰ ਖਾਣ ਨਾਲ ਪੇਟ ਦੀ ਸੋਜ ਦੂਰ ਹੁੰਦੀ ਹੈ। ਨੰਬਰ 80, ਨਿੰਮ ਨਾਲ ਦੰਦਾਂ ਦੀ ਸਫਾਈ ਕਰਨ ਨਾਲ ਕੀੜੇ ਨਹੀਂ ਲੱਗਦੇ। ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਵੀਡੀਓ ਦੇਖੀ। ਕਿਰਪਾ ਕਰਕੇ ਦੋਸਤੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਕਈ ਵਾਰੀ ਬੋਲਣ ਲਿਖਣ ਵੇਲੇ ਬਹੁਤ ਸਾਰੀਆਂ ਗਲਤੀਆਂ ਹੋ ਜਾਂਦੀਆਂ ਹਨ, ਉਹਨਾਂ ਕਰਕੇ ਮਾਫ ਕਰ ਦਿਓ ਜੀ। ਤੁਹਾਡਾ ਇੱਕ ਵਾਰੀ ਫੇਰ ਬਹੁਤ ਬਹੁਤ ਦਿਲੋਂ ਧੰਨਵਾਦ। ਵੀਡੀਓ ਤੇ ਕਮੈਂਟ ਜ਼ਰੂਰ ਕਰਕੇ ਦੱਸਿਓ ਕਿ ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਲੱਗੀ, ਕਿਉਂਕਿ ਤੁਹਾਡੇ ਕਮੈਂਟਾਂ ਕਰਕੇ ਹੀ ਸਾਡਾ ਚੈਨਲ ਚੱਲਦਾ ਹੈ ਤੇ ਹੋਰ ਵੀਡੀਓ ਵੀ ਲੋਕ ਦੇਖਣਗੇ। ਇੱਕ ਵਾਰੀ ਫੇਰ ਤੁਹਾਡਾ ਬਹੁਤ ਬਹੁਤ ਧੰਨਵਾਦ।